ਸੰਗਤ ਜੀ, ਤੁਸੀਂ ਅਕਸਰ ਦੇਖਿਆ ਹੋਣਾ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਨਵਾਂ ਕੰਮ ਕਰਨਾ ਹੋਵੇ ਤਾਂ ਸਾਡੇ ਮਨ ਦੇ ਉੱਤੇ ਇੱਕ ਚਿੰਤਾ ਜ਼ਰੂਰ ਆ ਜਾਂਦੀ ਆ ਵੀ ਇਹ ਕੰਮ ਕਿਵੇਂ ਹੋਵੇਗਾ। ਜਿਵੇਂ ਘਰ ਦੇ ਵਿੱਚ ਕਿਸੇ ਬੱਚੇ ਬੱਚੀ ਦਾ ਵਿਆਹ ਰੱਖਿਆ ਏ, ਜਾਂ ਬੱਚੇ ਬੱਚੀ ਦਾ ਰਿਸ਼ਤਾ ਕਰਨ ਜਾ ਰਹੇ ਆ, ਜਾਂ ਨਵਾਂ ਘਰ ਖਰੀਦਣ ਜਾ ਰਹੇ ਹਾਂ, ਜਾਂ ਕੋਈ ਵੀ ਨਵੀਂ ਚੀਜ਼ ਖਰੀਦਣ ਜਾ ਰਹੇ ਹਾਂ, ਜਾਂ ਆਪਣਾ ਕੋਈ ਨਵਾਂ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨ ਜਾ ਰਹੇ ਹਾਂ। ਕਹਿਣ ਦਾ ਭਾਵ ਇਹ ਵੀ ਜਦੋਂ ਜ਼ਿੰਦਗੀ ਦਾ ਕੋਈ ਅਹਿਮ ਫੈਸਲਾ ਲੈਣਾ ਹੋਵੇ, ਅਹਿਮ ਕੰਮ ਕਰਨਾ ਹੋਵੇ, ਤਾਂ ਉੱਥੇ ਮਨ ਦੇ ਉੱਤੇ ਚਿੰਤਾ ਜ਼ਰੂਰ ਹੁੰਦੀ ਹੈ ਵੀ ਇਹ ਕੰਮ ਸੰਪੂਰਨ ਕਿੰਜ ਹੋਵੇਗਾ ਅਤੇ ਠੀਕ ਠਾਕ ਹੋ ਜਾਵੇ, ਇਸ ਗੱਲ ਦੀ ਵੀ ਚਿੰਤਾ ਹੁੰਦੀ ਆ। ਤਾਂ ਮਹਾਂਪੁਰਖ ਜੀ ਕਹਿੰਦੇ ਇੱਥੇ ਚਿੰਤਾ ਨਹੀਂ ਕਰਨੀ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਹਰੇਕ ਗੁਰਸਿੱਖ ਨੂੰ ਹੁਕਮ ਆ ਕਿ ਜਦੋਂ ਵੀ ਆਪਾਂ ਆਪਣੇ ਨਵੇਂ ਕੰਮ ਧੰਦੇ ਦੀ ਸ਼ੁਰੂਆਤ ਕਰਦੇ ਹਾਂ, ਜ਼ਿੰਦਗੀ ਦੇ ਵਿੱਚ ਕੋਈ ਵੀ ਅਹਿਮ ਫੈਸਲਾ ਲੈਣਾ ਹੋਵੇ, ਤਾਂ ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਉਹਨਾਂ ਦੀ ਆਗਿਆ, ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ। ਤੇ ਉਹਨਾਂ ਦੀ ਆਗਿਆ ਹੁਕਮਨਾਮਾ ਸਾਹਿਬ ਦੇ ਵਿੱਚ ਹੁੰਦੀ ਆ। ਜੋ ਵੀ ਹੁਕਮਨਾਮਾ ਸਾਹਿਬ ਆਉਂਦਾ ਹੈ ਉਹਨੂੰ ਬੜੇ ਧਿਆਨ ਦੇ ਨਾਲ ਸੁਣਨਾ ਸਮਝਣਾ ਚਾਹੀਦਾ ਹੈ, ਫਿਰ ਆਪਣੇ ਨਵੇਂ ਕੰਮ ਦੀ ਸ਼ੁਰੂਆਤ ਕਰੋ। ਅਤੇ ਇੱਥੇ ਬਹੁਤ ਪਿਆਰੀ ਜੁਗਤੀ ਮਹਾਂਪੁਰਖ ਜੀ ਦੱਸਦੇ ਆ ਵੀ ਜੇਕਰ ਆਪਣੇ ਨਵੇਂ ਕੰਮ ਧੰਦੇ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਕਰ ਲਈਏ, ਕਿਉਂਕਿ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਦਾ ਫਲ ਸੰਪੂਰਨ ਸਹਿਜ ਪਾਠ ਦੇ ਫਲ ਜਿੰਨਾ ਮਿਲਦਾ ਹੈ। ਤਾਂ ਜੇ ਜੇਕਰ ਆਪਾਂ ਆਪਣੇ ਕੰਮ ਧੰਦੇ ਸ਼ੁਰੂ ਕਰਨ ਤੋਂ ਪਹਿਲਾਂ ਢਾਈ ਸੌ ਜਪਜੀ ਸਾਹਿਬ ਜੀ ਦਾ ਪਾਠ ਕਰ ਲਈਏ ਤਾਂ ਹੋਰ ਵੀ ਕਿਰਪਾ ਹੋਵੇਗੀ। ਅਤੇ ਇਹ ਪਾਠ ਜ਼ਰੂਰੀ ਨਹੀਂ ਵੀ ਤੁਸੀਂ ਇਕੱਲਿਆਂ ਨਹੀਂ ਕਰਨੇ ਆ, ਪੂਰਾ ਪਰਿਵਾਰ ਰਲ ਕੇ ਕਰ ਸਕਦੇ ਹੋ। ਅਤੇ ਇਹ ਵੀ ਜ਼ਰੂਰੀ ਨਹੀਂ ਆ ਵੀ ਇੱਕੋ ਦਿਨ ਦੇ ਵਿੱਚ, ਇੱਕੋ ਚੌਂਕੜੇ ਵਿੱਚ ਕਰਨੇ ਆ। ਤੁਸੀਂ ਇੱਕ ਦਿਨ ਦੇ ਵਿੱਚ, ਦੋ ਦਿਨ ਦੇ ਵਿੱਚ, ਦਸਾਂ ਦਿਨਾਂ ਦੇ ਵਿੱਚ, ਜਿੰਨੇ ਵੀ ਦਿਨਾਂ ਦੇ ਵਿੱਚ ਕਰ ਸਕਦੇ ਹੋ। ਬਸ ਆਪਣੇ ਕੰਮ ਧੰਦੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਬਾਣੀ ਦੀ ਭੇਟਾ ਮੇਰੇ ਇਸ ਕੰਮ ਕਰਕੇ ਹੈ। ਅੰਮ੍ਰਿਤ ਵੇਲੇ ਤਾਂ ਉੱਠਣਾ ਹੀ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਤਾਂ ਜਪਜੀ ਸਾਹਿਬ ਜੀ ਦੀ ਬਾਣੀ ਜਾਂ ਪੰਜਾਂ ਬਾਣੀਆਂ ਦਾ ਨਿਤਨੇਮ ਕਰਨਾ ਹੀ ਕਰਨਾ ਹੈ। ਉਸ ਤੋਂ ਇਲਾਵਾ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਕਰਕੇ ਸੰਪੂਰਨ ਸਹਿਜ ਪਾਠ ਦਾ ਫਲ ਮਿਲ ਸਕਦਾ ਹੈ। ਇਹ ਜੁਗਤੀ ਮਹਾਂਪੁਰਖਾਂ ਦੁਆਰਾ ਦੱਸੀ ਆ, ਬੜੀ ਪਿਆਰੀ ਜੁਗਤ ਆ, ਇਹਨੂੰ ਆਪ ਵੀ ਨੋਟ ਕਰ ਲਓ। ਜਦੋਂ ਵੀ ਕੋਈ ਨਵਾਂ ਕੰਮ ਧੰਦਾ ਸ਼ੁਰੂ ਕਰਨਾ ਹੋਵੇ ਤਾਂ ਪਹਿਲਾਂ ਇਹ ਬਾਣੀ ਦਾ ਪਾਠ ਕਰਨਾ ਹੈ। ਹੋਰ ਵੀ ਭੈਣ ਭਰਾਵਾਂ ਦੇ ਨਾਲ ਇਹ ਵੀਡੀਓ ਸ਼ੇਅਰ ਕਰਨੀ ਤਾਂ ਜੋ ਉਹਨਾਂ ਦਾ ਵੀ ਭਲਾ ਹੋਵੇ।